ਲਾਡੀ ਭਾਈ ਨਾਲ ਜੋ।
ਹਾਂਜੀ, ਸਾਹਮਣੇ ਜੀ। ਹਰਮਨ ਜੀ, ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ।
Okay sir.
ਤੇ ਪੰਦਰਵੀਂ ਵਿਧਾਨ ਸਭਾ ਦੇ ਵਿੱਚ ਵੀ ਰਿਪਰੈਜ਼ੈਂਟ ਕੀਤਾ ਸੀਗਾ। ਸਾਡੇ ਐਮਐਲਏ ਧਰਮਕੋਟ ਤੋਂ ਸਰਦਾਰ ਦਵਿੰਦਰ ਸਿੰਘ ਜੀਤ ਸਿੰਘ ਜੀ ਲਾਡੀ ਟੋਸ ਜੀ, ਮੈਡਮ ਅਮਨਦੀਪ ਕੌਰ ਜੀ।
ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ, ਪਰ ਇਹ ਚੌਵੀ ਸਾਲਾਂ ਬਾਅਦ ਸੁਣੀ ਗਈ ਹੈਗੀ ਹੈ, ਚੌਵੀ ਪੱਚੀ ਸਾਲਾਂ ਬਾਅਦ ਸੁਣੀ ਗਈ ਸਿੰਘਾਂਵਾਲਾ ਦੀ, ਜਿੱਥੇ ਅੱਜ ਗ੍ਰਿਡ ਦਾ ਉਦਘਾਟਨ ਕਰ ਰਹੇ ਹਾਂ।
ਵੈਸੇ ਨਾ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ, ਤੁਸੀਂ ਕਿਹਾ, ਇਹਨਾਂ ਨੇ ਸਾਨੂੰ ਨਾ ਡਬਲ ਰੂੜੀ ਤੋਂ ਵੀ ਜ਼ਿਆਦਾ ਟਾਈਮ ਲਵਾ ਦਿੱਤਾ, ਮਤਲਬ ਟ੍ਰਿਪਲ ਹੋ ਗਿਆ। ਛੱਤੀ ਸਾਲ ਬਾਅਦ ਜਿਹੜੀ ਆ ਉਹ ਸੁਣੀ ਗਈ ਆ।
ਸੌਰੀ, ਹਾਂ,
ਚਲੋ ਕੋਈ ਨਹੀਂ, ਦੇਰ ਆਏ ਦਰੁਸਤ ਆਏ। ਜੋ ਉਹਨਾਂ ਦੇ ਕੰਮ ਸੀਗੇ ਉਹ ਆਪਦੇ ਕਰਦੇ ਰਹੇ, ਜੋ ਸਾਡੇ ਕੰਮ ਆ ਅਸੀਂ ਆਪਦੇ ਕਰ ਰਹੇ ਹਾਂ। ਦੇਖੋ, ਅ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੇ ਨੂੰ ਅਜੇ ਦੋ ਸਾਲ ਹੋਏ ਨੇ। ਸੋ ਦੋ ਸਾਲਾਂ ਦੇ ਵਿੱਚ ਅਸੀਂ ਹਰ ਖੇਤਰ ਦੇ ਵਿੱਚ ਜਿਹੜਾ ਆ ਉਹ ਅ, ਕੰਮ ਜਿਹੜੇ ਆ ਉਹ ਕਰ ਰਹੇ ਆ। ਜੇ ਐਜੂਕੇਸ਼ਨ ਦਾ ਖੇਤਰ ਦੇਖੋ ਤੇ ਅ, ਸਾਡੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਇਸ ਵਾਰ ਦੇ ਬਜਟ ਦੇ ਵਿੱਚ School of Brilliance, School of Applied Learning, School of Happiness, ਇਸ ਤੋਂ ਇਲਾਵਾ ਸੜਕ ਸੁਰੱਖਿਆ ਫੋਰਸ ਜਾਂ ਸਾਡੇ ਅ, ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਲਗਾਤਾਰ ਅ, ਜਿਹੜੇ ਆ ਉਹ ਬਣ ਰਹੇ ਨੇ, ਵੱਧ ਰਹੇ ਨੇ। ਅ, ਟੇਲਾਂ ਤੱਕ ਪਾਣੀ ਪਹੁੰਚਾਉਣ ਵਾਸਤੇ ਨਹਿਰੀ ਵਿਭਾਗ ਸਾਡਾ ਜਿਹੜਾ ਆ ਉਹ ਮਿਹਨਤ ਕਰ ਰਿਹਾ। ਕਾਫੀ ਅ, ਪੰਜਾਬ ਦੇ ਵਿੱਚ ਜਿਹੜੇ ਖੇਤਾਂ ਤੱਕ ਪਾਣੀ ਨਹੀਂ ਸੀਗਾ ਗਿਆ, ਉੱਥੇ ਪਾਣੀ ਪਹੁੰਚਾਇਆ ਗਿਆ। ਅ, ਪਿਛਲੇ ਦਿਨੀ ਮੈਂ ਇੱਥੇ ਅ, ਮੋਗਾ ਦੇ ਵਿੱਚ ਆਇਆ ਸੀਗਾ, ਬਵੰਜਾ ਕਰੋੜ ਰੁਪਏ ਦੀਆਂ ਸੜਕਾਂ ਜਿਹੜੀਆਂ ਉਦਣ ਸ਼ੁਰੂ ਕੀਤੀਆਂ ਸੀਗੀਆਂ, ਅ, ਉਦਘਾਟਨ ਕੀਤਾ ਸੀਗਾ। ਬੜੇ ਲੰਬੇ ਸਮੇਂ ਤੋਂ ਸਾਡੇ ਐਮਐਲਏ ਸਾਹਿਬਾਨਾਂ ਦੀ ਅ, ਜਿਹੜੀ ਆ ਉਹ ਮੰਗ ਸੀਗੀ ਕਿ ਇਹਨਾਂ ਰੋਡਸ ਦਾ ਅ, ਜਿਹੜਾ ਹਾਲਾਤ ਆ ਉਹ ਕਾਫੀ ਖਰਾਬ ਹੋ ਗਏ ਨੇ। ਸੋ ਮਾਨ ਸਾਹਿਬ ਨੇ ਐਮਐਲਏਜ਼ ਦੀ ਡਿਮਾਂਡ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਬਵੰਜਾ ਕਰੋੜ ਰੁਪਏ ਪਿਛਲੇ ਦਿਨੀ ਜਾਰੀ ਕੀਤੇ ਸੀਗੇ। ਹੁਣ ਅੱਜ ਅਸੀਂ ਆ ਸਿੰਘਾਂਵਾਲਾ ਦੇ ਵਿੱਚ ਅ, ਜਿਹੜਾ ਛਿਆਹਠ ਕੇਵੀ ਦਾ ਗ੍ਰਿਡ ਜਿਹੜਾ ਉਹ ਬਣਾਉਣ ਜਾ ਰਹੇ ਹਾਂ ਔਰ ਇੱਕ ਦੋ ਸੌ ਵੀਹ ਕੇਵੀ ਦਾ ਜਿਹੜਾ ਗ੍ਰਿਡ ਆਲਰੇਡੀ ਆ, ਉਹਦੇ ਉੱਤੇ ਇੱਕ ਸੌ ਐਮਵੀਏ ਦਾ ਜਿਹੜਾ ਟਰਾਂਸਫਾਰਮਰ ਆ ਉਹ ਲਾ ਰਹੇ ਆ। ਇੱਕ ਜਿਹੜਾ ਛਿਆਹਠ ਕੇਵੀ ਦਾ ਬਣਨਾ ਹੈ, ਉਹਦੇ ਉੱਤੇ ਵੀਹ ਐਮਵੀਏ ਦਾ ਟਰਾਂਸਫਾਰਮਰ ਲਾ ਰਹੇ ਆ, ਤਾਂ ਕਿ ਜਿਹੜਾ ਸਾਡੇ ਓਵਰਲੋਡ ਕੁਝ ਹੈਗੇ ਨੇ ਟਰਾਂਸਫਾਰਮਰ ਫੀਡਰ ਜਿਹੜੇ ਓਵਰਲੋਡ ਨੇ, ਉਹਨਾਂ ਨੂੰ ਅੰਡਰਲੋਡ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਸਪਲਾਈ ਜਿਹੜੀ ਆ ਬਿਜਲੀ ਦੀ ਬਿਹਤਰ ਮਿਲ ਸਕੇ। ਸੋ ਇਸ ਕੰਮ ਵਾਸਤੇ ਮਾਨ ਸਾਹਿਬ ਨੇ ਚੌਦਾਂ ਕਰੋੜ ਰੁਪਏ ਨੇ ਜਿਹੜੇ ਅੱਜ ਉਹ ਜਾਰੀ ਕੀਤੇ ਨੇ ਮੋਗੇ ਜ਼ਿਲ੍ਹੇ ਵਾਸਤੇ। ਸੋ ਅ, ਇਹਦੇ ਨਾਲ ਸਾਡੇ ਜਿੰਨੇ ਵੀ ਇਲਾਕੇ ਦੇ ਲੋਕ ਨੇ, ਉਹਨਾਂ ਨੂੰ, ਜਿੰਨੇ ਵੀ ਖਪਤਕਾਰ ਨੇ, ਚਾਹੇ ਉਹ ਐਗਰੀਕਲਚਰ ਦੇ ਨੇ, ਚਾਹੇ ਇੰਡਸਟਰੀ ਦੇ ਨੇ, ਚਾਹੇ ਉਹ ਘਰੇਲੂ ਖਪਤਕਾਰ ਨੇ, ਸਾਰਿਆਂ ਨੂੰ ਇਹਦੇ ਨਾਲ ਕਾਫੀ ਫਾਇਦਾ ਹੋਏਗਾ। ਬਿਜਲੀ ਨਿਰਵਿਘਨ ਸਪਲਾਈ ਬਿਜਲੀ ਦੀ ਜਿਹੜੀ ਆ ਉਹ ਸਭ ਨੂੰ ਦਿੱਤੀ ਜਾਊਗੀ। ਮੋਬਾਈਲ ਟਰਾਂਸਫਾਰਮਰ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਹਾਂ ਅਸੀਂ। ਸਪੈਸ਼ਲ ਵੈਨਸ ਬਣਾਈਆਂ ਨੇ, ਉਹਨਾਂ ਦੇ ਉੱਤੇ ਟਰਾਂਸਫਾਰਮਰ ਜਿਹੜੇ ਆ ਉਹ ਲੱਗੇ ਹੋਣਗੇ। ਜਿੱਥੇ ਵੀ ਸਾਡਾ ਟਰਾਂਸਫਾਰਮਰ ਕੋਈ ਡੈਮੇਜ ਹੁੰਦਾ ਹੈ, ਉੱਥੇ ਅਸੀਂ ਪਹਿਲਾ ਟਰਾਂਸਫਾਰਮਰ ਲਾ ਕੇ ਇਮੀਡੀਏਟ ਸਪਲਾਈ ਜਿਹੜੀ ਆ ਉਹ ਇਲਾਕੇ ਨੂੰ ਸ਼ੁਰੂ ਕਰ ਦਾਂਗੇ। ਉਹਦੀਆਂ ਜਿਹੜੀਆਂ ਮੋਬਾਈਲ ਟਰਾਂਸਫਾਰਮਰ ਉੱਥੇ ਲੈ ਦਾਂਗੇ, ਉਹਦੀਆਂ ਤਾਰਾਂ ਉੱਪਰ ਜੋੜ ਕੇ ਸਪਲਾਈ ਉਸੇ ਵੇਲੇ ਸ਼ੁਰੂ ਕਰ ਦਿੱਤੀ ਜਾਊਗੀ। ਜਿੰਨਾ ਚਿਰ ਤੱਕ ਨਵਾਂ ਟਰਾਂਸਫਾਰਮਰ ਉੱਥੇ ਨਹੀਂ ਆਉਂਦਾ ਜਾਂ ਰਿਪੇਅਰ ਹੋ ਕੇ ਨਹੀਂ ਲੱਗਦਾ, ਓਨਾ ਚਿਰ ਉਹ ਮੋਬਾਈਲ ਟਰਾਂਸਫਾਰਮਰ ਤੋਂ ਸਪਲਾਈ ਜਾਰੀ ਰਹੂਗੀ। ਅਸੀਂ ਮੋਗਾ ਜ਼ਿਲ੍ਹੇ ਵਾਸਤੇ ਵੀ ਤਿੰਨ ਮੋਬਾਈਲ ਟਰਾਂਸਫਾਰਮਰ ਜਿਹੜੇ ਨੇ ਉਹ ਦੇ ਦਿੱਤੇ।
ਸਰ,
ਸਰ, ਬਿਜਲੀ ਵਿਭਾਗ।
ਰਿਵਿਊ ਜਿਹੜਾ ਉਹ ਕੁਆਟਰਲੀ ਹੁੰਦਾ ਹੈ ਬਿਜਲੀ ਵਿਭਾਗ ਦਾ। ਸੋ ਪਹਿਲਾਂ ਤੀਹ ਸਤੰਬਰ ਤੱਕ ਪੰਜ ਸੌ ਬਾਹਠ ਕਰੋੜ ਰੁਪਏ ਮੁਨਾਫੇ ਦੇ ਵਿੱਚ ਸੀਗਾ ਬਿਜਲੀ ਵਿਭਾਗ। ਇਸ ਵਾਰੀ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਦੱਸਿਆ ਸੀਗਾ ਕਿ ਇਕੱਤੀ ਦਸੰਬਰ ਵੀਹ ਸੌ ਤੇਈ ਤੱਕ ਸੱਤ ਸੌ ਬਹੱਤਰ ਕਰੋੜ ਰੁਪਏ ਮੁਨਾਫੇ ਦੇ ਵਿੱਚ ਬਿਜਲੀ ਵਿਭਾਗ ਜਿਹੜਾ ਆ ਉਹ ਆ ਚੁੱਕਾ ਹੈ। ਅਸੀਂ ਫ੍ਰੀ ਬਿਜਲੀ ਵੀ ਜਾਰੀ ਰੱਖੀ ਆ ਛੇ ਸੌ ਯੂਨਿਟ ਤੱਕ ਘਰੇਲੂ। ਕਿਸਾਨੀ ਨੂੰ ਕਿਸਾਨਾਂ ਨੂੰ ਕਿਸੇ ਤਰ੍ਹਾਂ ਦਾ ਬਿਜਲੀ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਣ ਦਿੱਤੀ। ਇੰਡਸਟਰੀ ਨੂੰ ਜਿਹੜੀ ਸਬਸਿਡੀ ਦਿੰਦੇ ਸੀਗੇ ਉਹ ਅਸੀਂ ਪੂਰੀ ਤਰ੍ਹਾਂ ਉਸੇ ਤਰ੍ਹਾਂ ਜਾਰੀ ਰੱਖੀ ਆ। ਰਾਦਰ ਅਸੀਂ ਇੱਕ ਹੋਰ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਕਿ G V K Goindwal thermal plant ਸੀ, ਜਿਹਦਾ ਨਾਂ ਜੀ ਵੀ ਕੇ ਸੀ, ਉਹਨੂੰ ਅਸੀਂ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੇ ਵਿੱਚ ਖਰੀਦ ਕੇ ਸਰਕਾਰੀ ਕਰ ਲਿਆ। ਇਹ ਪੂਰੇ ਭਾਰਤ ਦੇ ਵਿੱਚ ਇਹ ਪਹਿਲੀ ਉਦਾਹਰਨ ਆ ਕਿ ਜਦੋਂ ਕਿਸੇ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰੀ ਕੀਤਾ ਹੋਵੇ। ਪੰਜ ਸੌ ਚਾਲੀ ਮੈਗਾਵਾਟ ਦਾ ਇਹ ਥਰਮਲ ਪਲਾਂਟ ਆ, ਮਹਿਜ਼ ਦੋ ਕਰੋੜ ਰੁਪਏ ਪਰ ਮੈਗਾਵਾਟ ਦੀ ਲਾਗਤ ਦੇ ਨਾਲ ਖਰੀਦਿਆ ਗਿਆ, ਜਦ ਕਿ ਅੱਜ ਨਵਾਂ ਕੋਈ ਥਰਮਲ ਪਲਾਂਟ ਬਣਾਉਣਾ ਹੋਵੇ ਤੇ ਇੱਕ ਇੱਕ ਮੈਗਾਵਾਟ ਤੇ ਸਾਢੇ ਅੱਠ ਕਰੋੜ ਰੁਪਇਆ ਜਿਹੜਾ ਆ ਉਹ ਖਰਚਾ ਆਉਂਦਾ। ਇਹਦੇ ਨਾਲ ਸਾਨੂੰ ਜਿਹੜੀ ਆ ਗਿਆਰਾਂ ਸੌ ਏਕੜ ਜ਼ਮੀਨ ਦੇ ਵਿੱਚ ਉਹ ਥਰਮਲ ਪਲਾਂਟ ਲੱਗਿਆ, ਸੱਤ ਸੌ ਏਕੜ ਦੇ ਵਿੱਚ ਉਹ ਕੰਮ ਕਰ ਰਿਹਾ ਪਲਾਂਟ। ਚਾਰ ਸੌ ਏਕੜ ਜ਼ਮੀਨ ਸਾਨੂੰ ਹੋਰ ਮਿਲੀ ਆ। ਅਸੀਂ ਉਹਦੇ ਤੇ ਵੀ ਕੋਈ ਨਵਾਂ ਸੋਲਰ ਦਾ ਜਾਂ ਕੋਈ ਹੋਰ ਪ੍ਰੋਜੈਕਟ ਲਾਉਣ ਦੀ ਤਜਵੀਜ਼ ਜਿਹੜੀ ਆ ਸਰਕਾਰ ਦੇ ਵਿਚਾਰ ਅਧੀਨ ਆ। ਜਲਦੀ ਅਸੀਂ ਉਹ ਚਾਰ ਸੌ ਏਕੜ ਜਿਹੜੀ ਜ਼ਮੀਨ ਆ ਨਾਲ ਲੱਗਦੀ ਗੋਇੰਦਵਾਲ ਥਰਮਲ ਪਲਾਂਟ ਦੀ, ਜਿਹਦਾ ਕਿ ਨਾਂ ਹੁਣ ਬਦਲ ਕੇ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਗਿਆ, ਉਹ ਚਾਰ ਸੌ ਏਕੜ ਜਿਹੜੀ ਜ਼ਮੀਨ ਆ ਉਹਨੂੰ ਵੀ ਸਹੀ ਤਰੀਕੇ ਨਾਲ ਯੂਟਿਲਾਈਜ਼ ਜਿਹੜਾ ਉਹ ਕਰਕੇ ਉੱਥੋਂ ਹੋਰ ਨਵਾਂ ਪ੍ਰੋਜੈਕਟ ਕੋਈ ਲਗਾਇਆ ਜਾਵੇ।
ਸਰ ਜੇ
ਸਾਡੀ ਲੋਕ ਸਭਾ ਵਾਸਤੇ ਪੂਰੀ ਤਿਆਰੀ ਆ। ਤੇਰਾਂ ਵਿਧਾਨ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਜਿਹੜੀ ਆ, ਸੌਰੀ, ਲੋਕ ਸਭਾ ਦੀਆਂ ਜਿਹੜੀਆਂ ਸਾਡੀਆਂ ਤੇਰਾਂ ਸੀਟਾਂ ਨੇ, ਉਹਦੇ ਤੇ ਜਲਦੀ ਆਮ ਆਦਮੀ ਪਾਰਟੀ ਆਪਣੇ ਉਮੀਦਵਾਰਾਂ ਦਾ ਜਿਹੜਾ ਐਲਾਨ ਕਰਨ ਜਾ ਰਹੀ ਆ। ਔਰ ਅਸੀਂ ਅ, ਸਾਡੇ ਕੋਲ ਰਿਪੋਰਟਾਂ ਨੇ, ਅਸੀਂ ਜ- ਅ, ਵਿਸ਼ਵਾਸ ਵੀ ਆ ਕਿ ਅਸੀਂ ਜਿੰਨੇ ਕੰਮ ਇਹ ਦੋ ਸਾਲਾਂ ਦੇ ਵਿੱਚ ਅ, ਮਾਨ ਸਾਹਿਬ ਨੇ ਕੀਤੇ ਨੇ, ਸਬਸਿਡੀ ਦੇ ਕੇ ਸੋਲਰ ਨੂੰ ਹੋਰ ਵੀ ਉਤਸ਼ਾਹਤ ਜਿਹੜਾ ਕਰ ਰਹੇ ਹਾਂ ਅਸੀਂ। ਵਿਦਇਨ ਪੰਜਾਬ ਤੇ ਆਊਟਸਾਈਡ ਪੰਜਾਬ ਸੋਲਰ ਦੇ ਸਮਝੌਤੇ ਜਿਹੜੇ ਕੀਤੇ ਨੇ, ਦੋ ਰੁਪਏ ਤੇਤੀ ਪੈਸੇ ਤੁਹਾਨੂੰ ਦੱਸਿਆ, ਅਸੀਂ ਵਿਦਇਨ ਪੰਜਾਬ ਤੇ ਆਊਟਸਾਈਡ ਪੰਜਾਬ ਵੀ ਸਮਝੌਤੇ ਕੀਤੇ ਨੇ। ਅਸੀਂ ਸੋਲਰ ਨੂੰ ਹੋਰ ਵੀ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮੋਟ
ਸਰ, ਮੇਰਾ ਇੱਕ ਲਾਸਟ ਕੁਐਸਚਨ ਹੈ, ਚਿੱਪ ਮੀਟਰ ਨੂੰ ਲੈ ਕੇ ਜਿਹੜੀ ਹੈਗੀ ਹੈ ਸਰਕਾਰ ਦੀ ਕੋਈ ਪਾਲਿਸੀ ਆ ਰਹੀ ਹੈ?
ਦੇਖੋ ਜੀ, ਕੋਈ ਸਾਡਾ ਨਹੀਂ, ਕੋਈ ਇਹੋ ਜਿਹੀ ਪਾਲਿਸੀ ਨਹੀਂ ਆ ਕੋਈ, ਅ, ਜੋ ਸਾਡਾ ਸਿਸਟਮ ਚੱਲ ਰਿਹਾ ਐਵੇਂ ਚੱਲੇਗਾ।
ਧੰਨਵਾਦ ਜੀ ਤੁਹਾਡਾ।